ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੇਖੋ ਅੱਜ ਕਿਆ ਮੌਸਮ ਆ, ਮਤਲਬ ਸਵੇਰ ਦਾ ਟਾਈਮ ਹੋਇਆ ਵਾ ਤੇ ਮਤਲਬ ਸੋਚ ਵੀ ਨਹੀਂ ਸਕਦਾ ਬੰਦਾ ਕੋਈ ਵੀ, ਇੰਨਾ ਸੋਹਣਾ ਮੌਸਮ ਹੋਇਆ ਪਿਆ ਵਾ। ਤੇ ਆ ਸਾਡਾ ਕੈਬਨ ਆ, ਨਾਲ ਦਾ ਮੁੰਡਾ ਆ ਗਿਆ ਤਾਂ ਮੈਂ ਬਾਹਰ ਆ ਗਿਆ ਸੀ। ਉਹ ਸਾਹਮਣੇ ਜਵਾਕ ਖੇਡਦੇ ਪਏ ਨੇ, ਚੈੱਕ ਕਰੋ ਤੁਸੀਂ। ਮਤਲਬ ਬਹੁਤ ਸੋਹਣਾ ਵਿਊ ਹੋਇਆ ਪਿਆ ਵਾ। ਬਸ ਆਹੀ ਆ, ਥੋੜਾ ਜਿਹਾ ਟਾਈਮ ਆ ਤੇ ਫਿਰ ਇਸ ਤੋਂ ਬਾਅਦ ਇੱਥੇ ਗਰਮੀਆਂ ਸ਼ੁਰੂ ਹੋ ਜਾਣੀਆਂ ਨੇ, ਫਿਰ ਗਰਮੀਆਂ ਦੇ ਵੱਟ ਨਿਕਲਣੇ ਨੇ। ਪਰ ਅੱਜ ਸਵੇਰ ਤੋਂ ਮਿੰਨੀ ਮਿੰਨੀ ਜੀ ਮਤਲਬ ਬਾਰਿਸ਼ ਹੋਈ ਜਾਂਦੀ ਆ, ਮੀਂਹ ਪੈਂਦਾ ਪਿਆ, ਕਣੀਆਂ ਜੀਆਂ, ਤੇ ਮਤਲਬ ਪੂਰਾ ਨਜ਼ਾਰੇ ਵਾਲਾ ਮੌਸਮ ਬਣਿਆ ਪਿਆ। ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਪਾਈਏ। ਬੜਾ ਸੋਹਣਾ ਵਿਊ ਆ, ਦੇਖੋ ਜੀ, ਇੰਨੀ ਸੋਹਣੀ ਹਵਾ ਚੱਲਦੀ ਆ ਠੰਡੀ ਠੰਡੀ, ਨਜ਼ਾਰਾ ਆਇਆ ਪਿਆ। ਮਤਲਬ ਇੱਥੇ ਸਿਰਫ ਇੱਕ ਕੌਫੀ ਦੀ ਜ਼ਰੂਰਤ ਆ, ਘੈਂਟ ਜੀ ਕੌਫੀ ਹੋਵੇ ਹੱਥ 'ਚ ਤੇ ਨਜ਼ਾਰੇ ਨਾਲ ਨਾ ਬੰਦਾ ਆਹ ਜਗ੍ਹਾ ਤੇ ਜਾ ਕੇ ਖੜੇ। ਤੁਹਾਨੂੰ ਅੱਗੇ ਵੀ ਵਿਊ ਦਿਖਾਉਣਾ, ਬੜਾ ਸੋਹਣਾ ਵਾ, ਚੈੱਕ ਕਰੋ ਤੁਸੀਂ ਵੀ ਮਤਲਬ ਹੱਥ 'ਚ ਕੌਫੀ ਹੋਵੇ ਤੇ ਇੱਥੇ ਲੈ ਕੇ ਕੁਰਸੀ ਆਰਾਮ ਨਾਲ ਬੈਠੇ। ਲਓ ਜੀ, ਕਿਆ ਨਜ਼ਾਰੇ ਵਾਲਾ ਕੰਮ, ਚੈੱਕ ਕਰੋ, ਵਿਊ ਬਹੁਤ ਸੋਹਣਾ ਵਾ। ਲਓ ਜੀ, ਦੂਰ ਦੂਰ ਤੱਕ ਬਿਲਡਿੰਗ ਹੈ, ਬੜੀ ਸੋਹਣੀ ਲੋਕੇਸ਼ਨ ਆ, ਦੇਖੋ ਜੀ। ਬਸ ਆਹੀ ਕੁਝ ਚਾਹੀਦਾ। ਹੁਣ ਅੱਗੇ ਆ ਜਾਣਾ ਮਾਰਚ ਦਾ ਮਹੀਨਾ ਆ ਜਾਣਾ, ਫਿਰ ਗਰਮੀ ਗਰਮੀ ਬਹੁਤ ਜ਼ਿਆਦਾ ਗਰਮੀ ਪੈਣੀ ਆ ਫਿਰ। ਜਿੰਨੀ ਮਤਲਬ ਆ ਸੋਹਣਾ ਮੌਸਮ ਹੋਇਆ, ਇੰਨਾ ਹੀ ਖਰਾਬ ਅੱਗੇ ਮੌਸਮ ਹੋਣਾ ਵਾ। ਚਲੋ ਠੀਕ ਆ ਜੀ, ਤੁਹਾਡਾ ਧੰਨਵਾਦ ਮੇਰੀ ਵੀਡੀਓ ਦੇਖਣ ਲਈ ਤੇ ਮੈਨੂੰ ਸਪੋਰਟ ਕਰੋ ਤਾਂ ਕਿ ਮੈਂ ਤੁਹਾਡੇ ਲਈ ਵੀਡੀਓ ਬਣਾਉਂਦਾ ਰਹਾਂ ਇੱਦਾਂ ਦੀਆਂ।